ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਜਿਹੜੀ ਹੈ ਵੱਡੀ ਖੁਸ਼ਖਬਰੀ, ਕਾਫੀ ਲੰਮੇ ਸਮੇਂ ਤੋਂ ਬਾਅਦ ਵੱਡੀ ਰਾਹਤ ਭਰੀ ਜਿਹੜੀ ਖਬਰ ਮਿਲੀ ਹੈ। ਪੰਜਾਬ ਸਰਕਾਰ ਨੇ ਜਿਹੜਾ ਫੈਸਲਾ ਕੀਤਾ ਹੈ ਵੀ ਸਾਢੇ ਪੰਜ ਸਾਲਾਂ ਦਾ ਜਿਹੜਾ ਏਰੀਅਰ ਹੈ, ਜਨਵਰੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਦਾ ਜਿਹੜਾ ਹੈ ਕਿਸ਼ਤਾਂ ਦੇ ਵਿੱਚ ਦਿੱਤਾ ਜਾਏਗਾ। ਇਹਦੇ ਤਹਿਤ ਫੈਸਲਾ ਲਿਆ ਗਿਆ ਹੈ, ਪੰਜਾਬ ਦੇ ਪੈਨਸ਼ਨਰਸ ਜਿਹੜੇ ਨੇ ਉਹਨਾਂ ਨੂੰ ਜਿਹੜਾ ਹੈ ਬਿਆਲੀ ਕਿਸ਼ਤਾਂ ਦੇ ਵਿੱਚ ਏਰੀਅਰ ਦਿੱਤਾ ਜਾਵੇਗਾ ਅਤੇ ਉਹਦੀ ਪਹਿਲੀ ਕਿਸ਼ਤ ਜਿਹੜੀ ਹੈ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਦਿੱਤੀ ਜਾਏਗੀ। ਪਰ ਇਹ ਜਿਹੜਾ ਖੁਸ਼ਖਬਰੀ ਹੈ ਅੱਜ ਤੋਂ, ਜਦੋਂ ਪੈਨਸ਼ਨਰਸ ਨੂੰ ਪੈਨਸ਼ਨ ਜਿਹੜੀ ਉਹਨਾਂ ਦੇ ਖਾਤਿਆਂ ਦੇ ਵਿੱਚ ਗਈ ਤੇ ਜਿਹੜੀ ਉਹ ਏਰੀਅਰ ਦੀ ਪਹਿਲੀ ਕਿਸ਼ਤ ਉਹ ਵੀ ਵਿੱਚ ਐਡ ਸੀ, ਭਾਵ ਕਿ ਪੈਨਸ਼ਨ ਅੱਗੇ ਤੋਂ ਵੱਧ ਜਿਹੜੀ ਸੀ ਉਹਨਾਂ ਪੈਨਸ਼ਨਰਸ ਨੂੰ ਮਿਲੀ ਹੈ। ਜੋ ਜਾਣਕਾਰੀ ਮਿਲੀ ਹੈ ਕਿ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਜਿਹੜੇ ਪੈਨਸ਼ਨਰ ਦੀ ਪੈਨਸ਼ਨ ਹੈ, ਉਹ ਪੈਨਸ਼ਨ ਜਿਹੜੀ ਹੈ ਉਹ ਪੈ ਚੁੱਕੀ ਹੈ ਔਰ ਪੈਨਸ਼ਨਰਸ ਨੂੰ ਉਹਦਾ ਜਿਹੜਾ ਸੁਨੇਹਾ ਵੀ ਜਿਹੜਾ ਹੈ ਉਹਨਾਂ ਦੇ ਜਿਹੜੀ ਮੋਬਾਈਲ ਤੇ ਮੈਸੇਜ ਜਿਹੜਾ ਹੈ ਆ ਚੁੱਕਿਆ, ਜਿਹਦੇ ਵਿੱਚ ਜਿਹੜੀ ਪੈਨਸ਼ਨ ਪਹਿਲਾਂ ਸੀ ਉਹਦੇ ਵਿੱਚ ਏਰੀਅਰ ਦੀ ਪਹਿਲੀ ਕਿਸ਼ਤ ਜਿਹੜੀ ਹੈ ਜੋੜ ਕੇ ਪੈਨਸ਼ਨ ਪਾਈ ਗਈ ਹੈ। ਪਰ ਜੋ ਜਾਣਕਾਰੀ ਜਿਹੜੀ ਮਿਲੀ ਹੈ ਸਟੇਟ ਬੈਂਕ ਆਫ ਇੰਡੀਆ ਦੇ ਵੱਲੋਂ, ਹਾਲੇ ਪੈਨਸ਼ਨ ਰਿਲੀਜ਼ ਨਹੀਂ ਕੀਤੀ ਗਈ। ਵੱਡੀ ਗਿਣਤੀ ਦੇ ਵਿੱਚ ਪੈਨਸ਼ਨਰਸ ਜਿਹੜੇ ਨੇ ਉਹ ਜਿਹੜੇ ਨੇ ਐਸ ਬੀ ਆਈ ਬੈਂਕ ਦੇ ਨਾਲ ਜੁੜੇ ਨੇ, ਉਹ ਪੈਨਸ਼ਨ ਦੀ ਵੇਟ ਕਰ ਰਹੇ ਨੇ ਔਰ ਜਦੋਂ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਜਿਹੜੇ ਪੈਨਸ਼ਨਰਾਂ ਦੀ ਪੈਨਸ਼ਨ ਆਉਂਦੀ ਹੈ ਤਾਂ ਉਹਨਾਂ ਦੀ ਪੈਨਸ਼ਨ ਆਈ ਹੈ ਤੇ ਪਹਿਲੀ ਏਰੀਅਰ ਦੀ ਕਿਸ਼ਤ ਉਹਦੇ ਵਿੱਚ ਐਡ ਸੀ ਅਤੇ ਉਹਦੇ ਨਾਲ ਪੈਨਸ਼ਨਰ ਦੇ ਵਿੱਚ ਕਾਫੀ ਜਿਹੜੇ ਕਿ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਖੁਸ਼ੀ ਦੀ ਇੱਕ ਲਹਿਰ ਚੱਲੀ ਹੈ। ਭਾਵ ਕਿ ਪੈਨਸ਼ਨਰਸ ਨੇ ਔਰ ਮੁਲਾਜ਼ਮਾਂ ਨੇ ਇਹ ਜਿਹੜਾ ਹੈ ਏਰੀਅਰ ਲੈਣ ਦੇ ਲਈ ਬਹੁਤ ਹੀ ਵੱਡਾ ਜਿਹੜਾ ਸੰਘਰਸ਼ ਕੀਤਾ ਹੈ। ਜਿੱਥੇ ਸੜਕੀ ਸੰਘਰਸ਼ ਕੀਤਾ ਹੈ, ਉੱਥੇ ਅਦਾਲਤਾਂ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕੇਸ ਲਗਾ ਕੇ ਲੱਖਾਂ ਰੁਪਏ ਖਰਚ ਕਰਕੇ ਔਰ ਕਾਨੂੰਨੀ ਲੜਾਈ ਲੜੀ ਹੈ। ਪਰ ਮੰਗ ਤੇ ਇਹ ਸੀ ਕਿ ਪੈਨਸ਼ਨਰ ਦੀ ਤੇ ਮੁਲਾਜ਼ਮਾਂ ਦੀ ਵੀ ਉਹਨਾਂ ਨੂੰ ਇੱਕੋ ਕਿਸ਼ਤ ਵਿੱਚ ਸਾਰਾ ਏਰੀਅਰ ਜਿਹੜਾ ਹੈ ਦਿੱਤਾ ਜਾਵੇ, ਪਰ ਇਹ ਏਰੀਅਰ ਜਿਹੜਾ ਹੈ ਬਿਆਲੀ ਕਿਸ਼ਤਾਂ ਦੇ ਵਿੱਚ ਦੇਣ ਨਾਲ ਪੈਨਸ਼ਨਰ ਇਹ ਮਹਿਸੂਸ ਕਰਦੇ ਨੇ ਵੀ ਉਹਨਾਂ ਦੀ ਸਾਰੀ ਜਿਹੜੀ ਰਾਸ਼ੀ ਜਿਹੜੀ ਹੈ ਟੁੱਟ ਗਈ ਹੈ ਅਤੇ ਟੁੱਟਵੇਂ ਢੰਗ ਦੇ ਨਾਲ ਉਹਨਾਂ ਨੂੰ ਪੈਨਸ਼ਨ ਮਿਲੇਗੀ। ਪਰ ਇਹਦੇ ਬਾਵਜੂਦ ਪੈਨਸ਼ਨ ਇਹਦੀ ਪੈਨਸ਼ਨ ਇਹ ਵੀ ਕਹਿੰਦੇ ਨੇ ਜਾਂਦੇ ਯਾਰ ਜਾਂਦੇ ਯਾਰ ਦੀ ਲੰਗੋਟੀ ਹੀ ਸਹੀ, ਚਲੋ ਘੱਟੋ ਘੱਟ ਏਰੀਅਰ ਕਿਸ਼ਤਾਂ ਦੇ ਵਿੱਚ ਮਿਲਿਆ ਤਾਂ ਸਹੀ। ਇਹ ਜਦੋਂ ਇਨਸਾਫ ਨਾ ਮਿਲੇ ਤੇ ਫਿਰ ਲੋਕਾਂ ਨੂੰ ਇਹ ਗੱਲ ਕਹਿਣੀ ਪੈਂਦੀ ਹੈ। ਸੋ ਇਸ ਤੋਂ ਜਿਹੜੀ ਹੈ ਗੱਲ ਅੱਗੇ ਜਿਹੜੀ ਹੈ, ਅਗਲੀ ਗੱਲ ਇਹ ਹੈ ਕਿ ਜਿਹੜੇ ਪਚੱਤਰ ਸਾਲ ਤੋਂ ਘੱਟ ਉਮਰ ਦੇ ਪੈਨਸ਼ਨਰਸ ਨੇ ਉਹਨਾਂ ਨੂੰ ਤੇ ਅੱਜ ਜਿਹੜੀ ਕਿਸ਼ਤ ਮਿਲ ਗਈ ਹੈ ਪਹਿਲੀ, ਪਰ ਜਿਹੜੀ ਕਿਸ਼ਤ ਖਤਮ ਕਦੋਂ ਹੋਏਗੀ? ਇਹ ਜਨਵਰੀ ਦੋ ਹਜ਼ਾਰ ਅਠਾਈ ਤੱਕ ਕਿਸ਼ਤਾਂ ਚੱਲਣਗੀਆਂ, ਪਰ ਬਿਆਲੀ ਕਿਸ਼ਤਾਂ ਵਿੱਚ ਪੂਰੀਆਂ ਹੋਣਗੀਆਂ ਤੇ ਫਿਰ ਇਹ ਸਾਢੇ ਪੰਜ ਸਾਲਾਂ ਦਾ ਪੂਰਾ ਏਰੀਅਰ ਪੈਨਸ਼ਨਰਸ ਦੇ ਜੇਬ ਦੇ ਵਿੱਚ ਜਾਂ ਖਾਤਿਆਂ ਵਿੱਚ ਜਾਊਗਾ। ਔਰ ਦੂਸਰੇ ਪਾਸੇ ਮੁਲਾਜ਼ਮ ਤੇ ਹਲੇ ਵੀ ਇੱਕ ਸਾਲ ਲਟਕਣਗੇ, ਕਿਉਂਕਿ ਜਿਹੜਾ ਸਰਕਾਰ ਨੇ ਫੈਸਲਾ ਕੀਤਾ, ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਛੱਤੀ ਕਿਸ਼ਤਾਂ ਦੇ ਵਿੱਚ ਏਰੀਅਰ ਦੇਣ ਦਾ, ਪਰ ਦੇਣਾ ਕਦੋਂ ਆ, ਪਹਿਲੀ ਕਿਸ਼ਤ ਕਦੋਂ ਦੇਣੀ ਹੈ? ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਨੂੰ। ਸੋ ਮੁਲਾਜ਼ਮਾਂ ਨੂੰ ਪੂਰਾ ਇੱਕ ਸਾਲ ਹਾਲੇ ਉਡੀਕ ਕਰਨੀ ਪਏਗੀ ਔਰ ਮੁਲਾਜ਼ਮਾਂ ਨੂੰ ਜਿਹੜਾ ਏਰੀਅਰ ਹੈ ਕੰਪਲੀਟ ਮਿਲੇਗਾ, ਉਹ ਜਾ ਕੇ ਮਿਲੇਗਾ ਅਪ੍ਰੈਲ ਦੋ ਹਜ਼ਾਰ ਉਨੱਤੀ ਤੱਕ, ਭਾਵ ਕਿ ਅਪ੍ਰੈਲ ਦੋ ਹਜ਼ਾਰ ਉਨੱਤੀ ਤੱਕ ਕਿਸ਼ਤਾਂ ਚੱਲਣਗੀਆਂ ਤੇ ਫਿਰ ਮੁਲਾਜ਼ਮਾਂ ਦਾ ਜਿਹੜਾ ਸਾਢੇ ਪੰਜ ਸਾਲਾਂ ਦਾ ਪੁਰਾਣਾ ਜਿਹੜਾ ਏਰੀਅਰ ਹੈ, ਉਹ ਖਾਤਿਆਂ ਦੇ ਵਿੱਚ ਆ ਜਾਵੇਗਾ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖੁਸ਼ਖਬਰੀ ਦੀ ਗੱਲ ਜੀ।